ਕਿਉਂਕਿ ਇਹ ਉਹ ਸਮਾਂ ਪਹਿਲਗਾਮ ਦੇ ਵਿੱਚ ਦਾ ਆਪਾਂ ਦੇਖਿਆ ਕੀ ਵਾਪਰਿਆ। ਅੱਜ ਧਰਮ ਦੇ ਨਾਂ ਦੇ ਉੱਤੇ ਲੜਾਈਆਂ ਹੁੰਦੀਆਂ ਨੇ, ਜਾਤਾਂ ਦੇ ਆਧਾਰ ਤੇ ਲੜਾਈਆਂ ਹੁੰਦੀਆਂ ਨੇ, ਗੋਤਾਂ ਦੇ ਆਧਾਰ ਤੇ ਲੜਾਈਆਂ ਹੁੰਦੀਆਂ ਨੇ। ਜਦੋਂ ਮੈਂ ਇਹ ਸਭ ਕੁਝ ਦੇਖਦਾ ਹਾਂ ਤੇ ਮੈਂ ਰਾਤ ਇਤਿਹਾਸ ਪੜ੍ਹਦਾ ਪਿਆ ਸਾਂ ਤੇ ਮੈਨੂੰ ਉਹ ਸਮਾਂ ਯਾਦ ਆ ਗਿਆ ਕਿ ਜਦੋਂ ਕਸ਼ਮੀਰ ਦੇ ਵਿੱਚ ਔਰੰਗਜ਼ੇਬ ਨੇ ਅੱਤ ਚੁੱਕ ਦਿੱਤੀ ਸੀ। ਹਿੰਦੂਆਂ ਨੂੰ ਧੱਕੇ ਦੇ ਨਾਲ ਉਹ ਇਸਲਾਮ ਧਰਮ ਦੇ ਵਿੱਚ ਲਿਆਉਣਾ ਚਾਹੁੰਦਾ ਸੀ, ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਤੇ ਉਧਰੋਂ ਕਿਰਪਾ ਰਾਮ ਦੀ ਅਗਵਾਈ ਹੇਠ ਉਹ ਸਾਰੇ ਰਲ ਮਿਲ ਕੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਦੇ ਵਿੱਚ ਆਉਂਦੇ ਨੇ। ਜਦੋਂ ਧੰਨ ਗੁਰੂ ਤੇਗ ਬਹਾਦਰ ਦੀ ਸ਼ਰਨ ਦੇ ਵਿੱਚ ਆਏ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਇਤਿਹਾਸ ਗਵਾਹੀ ਭਰਦਾ ਕਿ ਬਾਹਰ ਹਜੇ ਕਿਲੇ ਦੇ ਅੰਦਰ ਵੜਨਾ ਸੀ ਤੇ ਬਾਹਰ ਘਾਹ ਪੁੱਟ ਕੇ ਉਹਨਾਂ ਨੇ ਮੂੰਹ ਦੇ ਵਿੱਚ ਲੈ ਲਿਆ। ਜਦੋਂ ਘਾਹ ਪੁੱਟ ਕੇ ਆਪਣੇ ਮੂੰਹ ਦੇ ਵਿੱਚ ਲੈ ਲਿਆ ਤੇ ਗੁਰੂ ਤੇਗ ਬਹਾਦਰ ਜੀ ਦੇ ਕੋਲ ਗਏ, ਮੱਥਾ ਟੇਕਿਆ ਤੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਮੇਰਾ ਸਾਹਿਬ ਉੱਠਿਆ, ਪੁੱਛਣ ਲੱਗ ਪਿਆ, ਕੀ ਹੋਇਆ? ਮੂੰਹ ਦੇ ਵਿੱਚ ਘਾਹ ਕਿਉਂ ਲਿਆ ਹੋਇਆ? ਤੁਹਾਡੇ ਤੇ ਕੀ ਹੋਇਆ? ਕੀ ਜ਼ੁਲਮ ਹੋ ਰਿਹਾ? ਤੇ ਕਿਰਪਾ ਰਾਮ ਕਹਿਣ ਲੱਗਾ, ਮਹਾਰਾਜ, ਅੱਜ ਸਾਡੇ ਤਿਲਕ ਜੰਜੂ ਦੇ ਉੱਤੇ ਬਹੁਤ ਭਾਰੀ ਕਸ਼ਟ ਆ ਗਿਆ ਹੈ, ਸਾਡੀ ਦੇ ਉੱਤੇ ਰੱਖਿਆ ਕਰੋ। ਸਮੇਂ ਦਾ ਹਾਕਮ ਔਰੰਗਜ਼ੇਬ ਸਾਡੇ ਧੱਕੇ ਦੇ ਨਾਲ ਜਨਊ ਲਾਹ ਰਿਹਾ, ਸਾਡੇ ਉੱਤੇ ਕਿਰਪਾ ਕਰੋ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਕਹਿਣ ਲੱਗੇ ਕਿ ਤੁਸੀਂ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆਏ ਜੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਭਲੀ ਕਰਨ, ਤੁਹਾਡੇ ਧਰਮ ਦੇ ਉੱਤੇ ਹੁਣ ਕਸ਼ਟ ਨਹੀਂ ਆਵੇਗਾ, ਕਿਉਂਕਿ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆ ਗਏ ਜੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਕਿ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆ ਗਏ ਜੇ। ਜਿਹੜਾ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਤੇ ਅਕਾਲ ਪੁਰਖ ਪਰਮਾਤਮਾ ਦੀ ਐਸੀ ਅਪਾਰ ਕਿਰਪਾ ਹੋ ਜਾਂਦੀ ਆ, ਫਿਰ ਅਕਾਲ ਪੁਰਖ ਪਰਮਾਤਮਾ ਕਦੇ ਉਹਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਤਾਤੀ ਵਾਉ ਨਾ ਲਾਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਕਿ ਜਿਹੜਾ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆ ਜਾਂਦਾ, ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਂਦਾ, ਤੇ ਕਿਰਪਾ ਰਾਮ ਨੇ ਜਦੋਂ ਕਿਹਾ, ਭੁੱਬਾਂ ਮਾਰ ਕੇ ਰੋ ਰਿਹਾ ਸੀ, ਉਸ ਸਮੇਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਰਾਏ ਜੀ, ਉਸ ਸਮੇਂ ਉਹਨਾਂ ਦੀ ਇਤਿਹਾਸਕਾਰਾਂ ਮੁਤਾਬਕ ਉਸ ਸਮੇਂ ਉਮਰ ਜਿਹੜੀ ਆ 9 ਸਾਲ ਦੀ ਸੀ। ਤੇ ਗੋਬਿੰਦ ਰਾਏ ਆ ਕੇ ਆਪਣੇ ਪਿਤਾ ਜੀ ਨੂੰ ਪੁੱਛਣ ਲੱਗ ਪਏ ਕਿ ਪਿਤਾ ਜੀ, ਅੱਜ ਸੰਗਤਾਂ ਕਿਉਂ ਰੋ ਰਹੀਆਂ ਨੇ, ਇਹ ਕਾਰਨ ਕੀ ਆ? ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਕਹਿਣ ਲੱਗੇ, ਅੱਜ ਇਹਨਾਂ ਦੇ ਧਰਮ ਦੇ ਉੱਤੇ ਕਸ਼ਟ ਆ ਗਿਆ। ਤੇ ਗੁਰੂ ਗੋਬਿੰਦ ਸਿੰਘ ਜੀ ਪੁੱਛਣ ਲੱਗੇ ਕਿ ਇਹ ਦੂਰ ਕਿੱਦਾਂ ਹੋ ਸਕਦਾ ਹੈ? ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਕਹਿਣ ਲੱਗੇ, ਕੋਈ ਮਹਾਬਲੀ ਸੂਰਮਾ ਇਹਨਾਂ ਦੇ ਧਰਮ ਵਾਸਤੇ ਆਪਣਾ ਸੀਸ ਕੁਰਬਾਨ ਕਰੇ ਤੇ ਇਹਨਾਂ ਦਾ ਜਿਹੜਾ ਧਰਮ ਜਿਹੜਾ ਬਚ ਸਕਦਾ। ਬਾਲ ਗੋਬਿੰਦ ਰਾਏ ਨੇ ਗੁਰੂ ਤੇਗ ਬਹਾਦਰ ਜੀ ਦੇ ਸ਼ਰਨ ਦੇ ਵਿੱਚ ਮੱਥਾ ਟੇਕਿਆ ਕਿ ਪਾਤਸ਼ਾਹ ਗੁਰੂ ਪਿਤਾ ਜੀ, ਤੁਹਾਡੇ ਤੋਂ ਵੱਡਾ ਬਲੀ ਸੂਰਮਾ ਮੈਨੂੰ ਦੁਨੀਆ ਦੇ ਵਿੱਚ ਕੋਈ ਨਜ਼ਰ ਨਹੀਂ ਆ ਰਿਹਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਤੁਹਾਡੇ ਤੋਂ ਵੱਡਾ ਜਿਹੜਾ ਦੁਨੀਆ ਦੇ ਵਿੱਚ ਮਹਾਬਲੀ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ, ਮੈਨੂੰ ਤੇ ਕੋਈ ਨਜ਼ਰ ਨਹੀਂ ਆ ਰਿਹਾ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਕਹਿਣ ਲੱਗੇ ਕਿਰਪਾ ਰਾਮ ਨੂੰ ਕਿ ਕਿਰਪਾ ਰਾਮ, ਤੁਸੀਂ ਘਬਰਾਓ ਨਾ, ਕਿਉਂਕਿ ਤੁਹਾਡਾ ਜਿਹੜਾ ਪਿਆਰ ਸਾਡਾ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਆ ਰਿਹਾ। ਤੁਹਾਡੇ ਦਾਦੇ ਪੜਦਾਦੇ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਤੋਂ ਚੱਲਦੇ ਆ ਰਹੇ ਨੇ। ਤੇ ਕਿਰਪਾ ਰਾਮ ਕਹਿਣ ਲੱਗਾ ਕਿ ਸਾਡੇ ਦਾਦੇ ਪੜਦਾਦੇ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਸਨ ਤੇ ਤੁਸੀਂ ਸਾਡੀ ਲਾਜ ਰੱਖਦੇ ਸਨ। ਇਹ ਕਿਰਪਾ ਰਾਮ, ਇਹ ਉਹ ਕਿਰਪਾ ਰਾਮ ਜਦੋਂ ਇਤਿਹਾਸ ਨੂੰ ਵਾਚਿਆ ਜਾਵੇ, ਤਵਾਰੀਖ ਲਿਖਦੀ ਹੈ ਕਿ ਕਿਰਪਾ ਰਾਮ ਉਸ ਦਾ ਪੜੋਤਰਾ ਏ ਜਿਹੜਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਕਸ਼ਮੀਰ ਦੀ ਸੰਗਤ ਦੇ ਕੋਲ ਜਾਂਦੇ ਨੇ, ਕਸ਼ਮੀਰ ਦੇ ਵਿੱਚ ਜਾਂਦੇ ਨੇ, ਜਦੋਂ ਕਸ਼ਮੀਰ ਦੇ ਵਿੱਚ ਪਹੁੰਚੇ ਤੇ ਉੱਥੋਂ ਦਾ ਇੱਕ ਪੰਡਤ ਬ੍ਰਹਮਦਾਸ, ਜਿਹੜਾ ਬਹੁਤ ਵਿਦਵਾਨ ਸੀ, ਬਹੁਤ ਗਿਆਨੀ ਸੀ, ਉਹ ਹਮੇਸ਼ਾ ਆਪਣੇ ਕੋਲ ਗੱਡਿਆਂ ਦੇ ਉੱਤੇ ਗ੍ਰੰਥ ਜਿਹੜਾ ਕੋਲ ਰੱਖਦਾ ਹੁੰਦਾ ਸੀ, ਪਰ ਉਸ ਨੂੰ ਗਿਆਨ ਦਾ ਹੰਕਾਰ ਬਹੁਤ ਸੀ। ਬ੍ਰਹਮਦਾਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਵਿਚਾਰ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕੋ ਗੱਲ ਕਹੀ ਕਿ ਬ੍ਰਹਮਦਾਸ, ਜਿੱਤੇ ਹੋਏ ਗਿਆਨ ਦੇ ਨਾਲ ਰਾਮ ਦੀ ਪ੍ਰਾਪਤੀ ਨਹੀਂ ਹੁੰਦੀ।
ਤੂੰ ਰਾਮ ਨੂੰ ਬਾਹਰ ਲੱਭਦਾ ਫਿਰਦਾ, ਰਾਮ ਤੇਰੇ ਹਿਰਦੇ ਦੇ ਵਿੱਚ ਵਸਿਆ ਹੋਇਆ। ਤੂੰ ਕਿਸ ਚੀਜ਼ ਦਾ ਹੰਕਾਰ ਕਰਦਾ ਪਿਆ? ਜਦੋਂ ਤੂੰ ਹੰਕਾਰ ਕਰਦਾ ਪਿਆ, ਇਸ ਦੇ ਨਾਲ ਤੈਨੂੰ ਰਾਮ ਦੀ ਪ੍ਰਾਪਤੀ ਨਹੀਂ ਹੋਵੇਗੀ। ਤੇ ਬ੍ਰਹਮਦਾਸ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਡਿੱਗ ਜਾਂਦਾ ਤੇ ਕਹਿਣ ਲੱਗਾ, ਪਾਤਸ਼ਾਹ, ਮੇਰਾ ਹੰਕਾਰ ਤੋੜ ਦਿਓ। ਬ੍ਰਹਮਦਾਸ ਦਾ ਪੁੱਤਰ ਹੋਇਆ ਨਰਾਇਣ ਦਾਸ, ਨਰਾਇਣ ਦਾਸ ਦਾ ਪੁੱਤਰ ਹੋਇਆ ਅੜੂ ਦਾਸ ਤੇ ਅੜੂ ਦਾਸ ਦਾ ਪੁੱਤਰ ਹੋਇਆ ਕਿਰਪਾ ਰਾਮ, ਜਿਹੜਾ ਗੁਰੂ ਤੇਗ ਬਹਾਦਰ ਜੀ ਸ਼ਰਨ ਦੇ ਵਿੱਚ ਬੈਠਾ ਤੇ ਕਹਿ ਰਿਹਾ, ਪਾਤਸ਼ਾਹ, ਸਾਡੇ ਧਰਮ ਦੇ ਵਾਸਤੇ ਤੁਹਾਡੇ ਤੋਂ ਮਹਾਬਲੀ ਸੂਰਮਾ ਨੇ ਕਿ ਸਾਡੀ ਰੱਖਿਆ ਕਰੋ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਕਹਿਣ ਲੱਗੇ ਕਿ ਜਿਨ੍ਹਾਂ ਦੀ ਅਸੀਂ ਬਾਂਹ ਫੜ ਲੈਂਦੇ ਹਾਂ, ਅਸੀਂ ਸਿਰ ਦੇਣਾ ਤੇ ਕੁਰਬਾਨ ਕਰ ਲੈਂਦੇ ਹਾਂ, ਪਰ ਅਸੀਂ ਬਾਂਹ ਨਹੀਂ ਕਦੇ ਛੱਡਦੇ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਨਾਲ ਤਿੰਨ ਸਿੱਖ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਇਹ ਗੁਰੂ ਸਾਹਿਬ ਜੀ ਦੇ ਨਾਲ ਦਿੱਲੀ ਵਿੱਚ ਗ੍ਰਿਫਤਾਰੀ ਦੇ ਦਿੰਦੇ ਨੇ। ਸਮੇਂ ਦਾ ਹਾਕਮ, ਜਿਸ ਦੇ ਕੋਲ ਪਹਿਲਾਂ ਹੀ ਪੱਤਰਕਾ ਪਹੁੰਚ ਗਈ ਸੀ ਕਿ ਜੇ ਤੁਸੀਂ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਧਰਮ ਦੇ ਵਿੱਚ ਲੈ ਆਓਗੇ ਤਾਂ ਸਾਰਾ ਪੰਜਾਬ ਜਿਹੜਾ ਤੁਹਾਡੇ ਧਰਮ ਦੇ ਵਿੱਚ ਆ ਜਾਵੇਗਾ। ਇਤਿਹਾਸ ਗਵਾਹੀ ਭਰਦੀ, ਤਵਾਰੀਖ ਲਿਖਦੀ ਆ ਕਿ ਔਰੰਗਜ਼ੇਬ ਬੜਾ ਖੁਸ਼ ਹੁੰਦਾ ਤੇ ਕਹਿਣ ਲੱਗਾ, ਇੱਕ ਬੰਦੇ ਨੂੰ ਇਸ ਧਰਮ ਦੇ ਵਿੱਚ ਲਿਆਉਣਾ ਤੇ ਬਾਕੀ ਤੇ ਆਪੇ ਬਣ ਜਾਣਾ, ਇਹ ਤਾਂ ਬਹੁਤ ਮਾਮੂਲੀ ਗੱਲ ਹੈ, ਬਹੁਤ ਸੌਖੀ ਗੱਲ ਹੈ। ਤੇ ਜਦੋਂ ਉਸਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗ੍ਰਿਫਤਾਰ ਕੀਤਾ ਤੇ ਇੱਕ ਪਿੰਜਰੇ ਦੇ ਵਿੱਚ ਕੈਦ ਕਰ ਦਿੱਤਾ। ਤਵਾਰੀਖ ਲਿਖਦੀ ਆ ਕਿ ਉਹ ਪਿੰਜਰਾ ਇਸ ਹਿਸਾਬ ਨਾਲ ਬਣਿਆ ਸੀ, ਨਾ ਗੁਰੂ ਸਾਹਿਬ ਜੀ ਉੱਠ ਸਕਦੇ ਸਨ, ਨਾ ਬੈਠ ਸਕਦੇ ਸਨ, ਨਾ ਪਾਸਾ ਵੱਟ ਸਕਦੇ ਸਨ। ਉਹ ਪਿੰਜਰਾ ਜਿਹੜਾ ਇਸ ਹਿਸਾਬ ਦੇ ਨਾਲ ਬਣਿਆ ਹੋਇਆ ਸੀ। ਤਵਾਰੀਖ ਲਿਖਦੀ ਹੈ ਕਿ ਔਰੰਗਜ਼ੇਬ ਨੇ ਜਿਹੜਾ ਕਾਨੂੰਨ ਬਣਾਇਆ ਸੀ, ਉਹ ਉਸਨੇ ਰੱਦ ਕਰ ਦਿੱਤਾ ਕਿ ਕਹਿ ਦਿੱਤਾ ਕਿ ਗੁਰੂ ਤੇਗ ਬਹਾਦਰ ਜੀ ਨੂੰ ਡਰਾਇਆ ਜਾਵੇ। ਤੇ ਕਿਉਂਕਿ ਲਹੂ ਨੂੰ ਵੇਖ ਕੇ ਜਿਹੜਾ ਦੂਸਰਾ ਮਨੁੱਖ ਜਿਹੜਾ ਡਰ ਜਾਂਦਾ ਹੈ। ਇੱਕ ਵਾਰ ਦੀ ਗੱਲ ਹੈ, ਮੀਆਂ ਬੀਬੀ ਜਿਹੜੇ ਐਕਟਿਵਾ ਤੇ ਕਿਤੇ ਜਾ ਰਹੇ ਸਨ, ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਪਤਨੀ ਦੇ ਚੋਟ ਜਿਹੜੀ ਘੱਟ ਲੱਗਦੀ ਆ ਤੇ ਉਹ ਤੇ ਉੱਠ ਪੈਂਦੀ। ਜਦੋਂ ਉਹ ਆਪਣੇ ਘਰ ਵਾਲੇ ਨੂੰ, ਆਪਣੇ ਪਤੀ ਨੂੰ ਵੇਖਦੀ ਆ ਜਿਹੜਾ ਕਿ ਲਹੂ ਦੇ ਨਾਲ ਲੱਥ-ਪੱਥ ਹੋਇਆ ਪਿਆ ਸੀ, ਜਦੋਂ ਉਸਨੇ ਆਪਣੇ ਪਤੀ ਦੀ ਇਹ ਹਾਲਾਤ ਵੇਖੇ ਤਾਂ ਬੇਹੋਸ਼ ਹੋ ਕੇ ਡਿੱਗ ਪੈਂਦੀ ਆ।
ਭਾਵ ਕਿ ਉਹ ਲਹੂ ਨੂੰ ਵੇਖ ਕੇ, ਖੂਨ ਨੂੰ ਵੇਖ ਕੇ ਜਿਹੜਾ ਬੇਹੋਸ਼ ਹੋ ਗਈ, ਡਰ ਗਈ ਸੀ। ਇਸੇ ਤਰ੍ਹਾਂ ਔਰੰਗਜ਼ੇਬ ਨੇ ਕਿਹਾ ਕਿ ਗੁਰੂ ਸਾਹਿਬ ਜੀ ਖੂਨ ਨੂੰ ਵੇਖ ਕੇ ਡਰ ਜਾਣਗੇ, ਇਹਨਾਂ ਦੇ ਸਾਹਮਣੇ ਹੀ ਇਹਨਾਂ ਸਿੱਖਾਂ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਜਿਹੜਾ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚਿਰਨ ਲੱਗਾ, ਮੇਰਾ ਗੁਰੂ ਦੇ ਵੱਲ ਕਰ ਦਿਓ। ਤੇ ਫਿਰ ਭਾਈ ਮਤੀ ਦਾਸ ਕਹਿਣ ਲੱਗੇ, ਤੁਸੀਂ ਆਪਣੀ ਆਰੀ ਜਿਹੜੀ ਤਿੱਖੀ ਕਰ ਲਵੋ, ਮੈਂ ਆਪਣਾ ਜਿਹੜਾ ਮਨ ਤਿੱਖਾ ਕਰ ਲਵਾਂ। ਹਾਕਮ ਕਹਿਣ ਲੱਗੇ ਕਿ ਭਾਈ ਮਤੀ ਦਾਸ, ਅਸੀਂ ਤਾਂ ਆਰੀ ਜਿਹੜੀ ਆ ਰੰਦੀ ਦੇ ਨਾਲ ਤਿੱਖੀ ਕਰ ਲਵਾਂਗੇ, ਤੁਸੀਂ ਆਪਣਾ ਮਨ ਜਿਹੜਾ ਕਿਸ ਦੇ ਨਾਲ ਤਿੱਖਾ ਕਰੋਗੇ? ਤੇ ਭਾਈ ਮਤੀ ਦਾਸ ਕਹਿਣ ਲੱਗੇ ਕਿ ਮੈਂ ਗੁਰੂ ਨਾਨਕ ਦੀ ਜਪਜੀ ਦੇ ਨਾਲ, ਕਿਉਂਕਿ ਜਿਹੜਾ ਮਨੁੱਖ ਜਪਜੀ ਦਾ ਜਾਪ ਕਰ ਲੈਂਦਾ ਉਸ ਦੇ ਕਈ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ, ਕਿਉਂਕਿ ਸਾਰੇ ਸਮੁੱਚੇ ਬਾਣੀ ਦਾ ਅਰਥ ਜਿਹੜਾ ਜਪਜੀ ਸਾਹਿਬ ਦੇ ਵਿੱਚ ਆ। ਤੇ ਜਿਸ ਨੂੰ ਜਪਜੀ ਸਾਹਿਬ ਦੀ ਸਮਝ ਲੱਗ ਗਈ, ਉਸ ਨੂੰ ਸਾਰੀ ਗੁਰਬਾਣੀ ਦੀ ਸਮਝ ਲੱਗ ਜਾਵੇਗੀ ਕਿ ਮੇਰਾ ਸਾਹਿਬ ਜੀ ਕੀ ਕਹਿ ਰਹੇ ਨੇ ਗੁਰਬਾਣੀ ਵਿੱਚ। ਪਰ ਅੱਜ ਸਾਡੇ ਕੋਲ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਬਾਣੀ ਸਾਡੇ ਕੋਲ ਪੜ੍ਹੀ ਨਹੀਂ ਜਾਂਦੀ, ਲੜਾਈ ਝਗੜੇ ਸਾਡੇ ਕੋਲ ਬਹੁਤ ਨੇ, ਨੁੱਤਾ ਚੋਕੀ ਕਰਨ ਵਾਸਤੇ ਸਾਡੇ ਕੋਲ ਸਮਾਂ ਹੈਗਾ, ਬੁਰੇ ਕੰਮ ਕਰਨ ਵਾਸਤੇ ਸਾਡੇ ਕੋਲ ਸਮਾਂ ਹੈਗਾ, ਥਾਂ ਥਾਂ ਤੇ ਭਟਕਣਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਸਮਾਂ ਹੈਗਾ। ਇੱਕ ਸਮਾਂ ਨਹੀਂ ਹੈਗਾ ਤੇ ਗੁਰੂ ਦੀ ਗੋਦ ਵਿੱਚ ਸਮਾਂ ਦਾ ਬੈਠਣ ਦਾ ਸਮਾਂ ਨਹੀਂ ਹੈਗਾ। ਅੱਜ 75 ਸਾਲਾਂ ਦੀ ਬਜ਼ੁਰਗ ਮਾਤਾ ਜਿਹੜੀ ਆ, ਉਹ ਡੀਜਿਆਂ ਦੇ ਸਾਹਮਣੇ ਭੰਗੜਾ ਪਾ ਲੈਂਦੀ ਆ, ਗਿੱਧੇ ਪਾ ਲੈਂਦੀ ਆ, ਪਰ ਉਹਦੇ ਕੋਲ ਗੁਰੂ ਕੋਲ ਬੈਠਣ ਦੇ ਵਾਸਤੇ ਸਮਾਂ ਨਹੀਂ ਹੈਗਾ। ਉਦੋਂ ਉਹਨੂੰ ਚੇਤਾ ਆ ਜਾਂਦਾ ਕਿ ਮੈਨੂੰ ਸ਼ੂਗਰ ਆ, ਮੈਨੂੰ ਆਹ ਬਿਮਾਰੀ ਲੱਗੀ ਆ, ਮੇਰੀਆਂ ਲੱਤਾਂ ਪੀੜ ਕਰਦੀਆਂ ਨੇ, ਮੈਂ ਹਾਰਟ ਦੀ ਮਰੀਜ਼ ਆ। ਕਿਉਂਕਿ ਗੁਰੂ ਦੀ ਗੋਦ ਵਿੱਚ ਬੈਠਣ ਲੱਗੇ ਸਾਨੂੰ ਚੇਤਾ ਆਉਂਦਾ ਕਿ ਮੈਂ ਹਾਰਟ ਦਾ ਮਰੀਜ਼ ਆ, ਮੈਨੂੰ ਸ਼ੂਗਰ ਆ। ਅਸੀਂ ਗੁਰੂ ਦੇ ਕੋਲ ਨਹੀਂ ਬੈਠ ਸਕਦੇ, ਹੋਰ ਸਾਡੇ ਕੋਲ ਜੋ ਮਰਜ਼ੀ ਪਖੰਡ ਕਰਾ ਲਓ। ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਹਾਲਾਤ ਬਣ ਗਏ। ਫਿਰ ਮੇਰਾ ਸਾਹਿਬ ਕਹਿੰਦਾ, ਆਖਾਂ ਜੀਵਾਂ ਵਿਸਰੈ ਮਰਦਾਂ, ਆਖਣ ਦਾ ਕੋਈ ਫਾਇਦਾ ਨਹੀਂ ਗਾ। ਕਿਉਂਕਿ ਸਾਡੇ ਮਨੁੱਖਾਂ ਨੂੰ, ਸਾਡੇ ਇਨਸਾਨਾਂ ਨੂੰ, ਸਾਡੇ ਸਿੱਖ ਕੌਮ ਨੂੰ ਜਨਮ ਮਿਲਿਆ ਸੀ, ਮਨੁੱਖਾ ਜਨਮ ਮਿਲਿਆ ਸੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ, ਪਰ ਸਾਡੀਆਂ ਕਰਤੂਤਾਂ ਕਿਹੜੀਆਂ ਹੋ ਗਈਆਂ ਨੇ? ਕਰਤੂਤ ਪਸ਼ੂ ਕੀ ਮਾਨਸ ਜਾਤ। ਜਨਮ ਸਾਨੂੰ ਮਨੁੱਖਾਂ ਵਾਲਾ ਮਿਲਿਆ ਸੀ, ਪਰ ਕਰਤੂਤਾਂ ਸਾਡੀਆਂ ਡੰਗਰਾਂ ਵਾਲੀਆਂ ਨੇ। ਮਾਫ ਕਰਨਾ, ਮੈਂ ਸ਼ਬਦ ਵਰਤ ਰਿਹਾ, ਪਰ ਲਾਈਵ ਚੱਲਦਾ ਪਿਆ। ਪਰ ਇਹ ਹਾਲਾਤ ਬਣ ਗਏ ਨੇ ਸਾਡੇ, ਜਦੋਂ ਅੱਜ ਸਿੱਖ ਕੌਮ ਨੂੰ ਇਹ ਪਖੰਡ ਕਰਦੇ ਦੇਖੀਦਾ।
ਤੇ ਇੱਧਰ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਤਿਹਾਸ ਗਵਾਹੀ ਭਰਦਾ ਹੈ ਕਿ ਜਦੋਂ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ, ਪੰਚ ਪ੍ਰਵਾਨ ਪੰਚ ਪ੍ਰਧਾਨ ਤੱਕ ਪੌੜੀ ਆਈ ਤੇ ਉਹਨਾਂ ਦਾ ਜਿਹੜਾ ਧੜ ਜਿਹੜਾ ਦੋ ਫਾੜ ਹੋ ਚੁੱਕਾ ਸੀ। ਜਿੰਨਾ ਚਿਰ ਤੱਕ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਨਹੀਂ ਆਇਆ, ਓਨਾ ਚਿਰ ਤੱਕ ਇਤਿਹਾਸ ਗਵਾਹੀ ਭਰਦਾ ਕਿ ਉਹਨਾਂ ਦੇ ਧੜ ਦੇ ਵਿੱਚ ਆਵਾਜ਼ ਆਉਂਦੀ ਰਹੀ। ਜਪਜੀ ਸਾਹਿਬ ਦੀ ਆਵਾਜ਼ ਲਗਾਤਾਰ ਆਉਂਦੀ ਰਹੀ। ਫਿਰ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਵਲੇਟ ਕੇ ਜਿਹੜਾ ਸਾੜ ਦਿੱਤਾ ਗਿਆ, ਜਿਉਂਦਿਆਂ ਨੂੰ ਸਾੜ ਦਿੱਤਾ ਗਿਆ। ਤੇ ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ। ਤੇ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦੇ ਦਿੱਤੀ। ਅੱਜ ਉਹਨਾਂ ਨੇ ਸ਼ਹੀਦੀ ਦਿੱਤੀ ਤੇ ਅੱਜ ਮੰਦਰਾਂ ਦੇ ਵਿੱਚ ਟੱਲ ਖੜਕਦੇ ਪਏ ਨੇ। ਪਿਤਾ ਦਿੱਲੀ ਵਿੱਚ ਜਿਨ੍ਹਾਂ ਲਈ ਤੂੰ ਵਾਰਿਆ, ਡਾਢਾ ਹਿੰਦੂਆਂ ਲਈ ਕਸ਼ਟ ਸਹਾਰਿਆ, ਜਿਨ੍ਹਾਂ ਦੀ ਪੁਕਾਰ ਸੁਣ ਦਿੱਤੀ ਕੁਰਬਾਨੀ, ਅੱਜ ਉਹੀ ਤੇਰਾ ਤਾਜ ਵੇਖ ਰਹਿੰਦੇ ਸੜਦੇ, ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਬੋਦੀਆਂ, ਅੱਜ ਉਹੀ ਤੇਰੀ ਪੱਗ ਨੂੰ ਸਵਾਲ ਕਰਦੇ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਕਿ ਜਿਨ੍ਹਾਂ ਦੀਆਂ ਬੋਦੀਆਂ ਬਚਾਈਆਂ ਸੀ, ਅੱਜ ਉਹ ਸਾਡੀ ਪੱਗ ਨੂੰ ਸਵਾਲ ਕਰਦੇ ਨੇ, ਸਾਡੀ ਪੱਗ ਨੂੰ ਅੱਜ ਨਿੱਚਾ ਚੁੱਕੀ ਕਰਦੇ ਨੇ, ਅੱਜ ਸਾਡੀ ਪੱਗ ਨੂੰ ਮਾੜਾ ਬੋਲਿਆ ਜਾ ਰਿਹਾ। ਜਿਹੜੇ ਪੱਗਾਂ ਵਾਲੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਪੱਤ ਬਚਾਉਂਦੇ ਸਨ, ਅੱਜ ਉਹਨਾਂ ਪੱਗਾਂ ਵਾਲਿਆਂ ਨੂੰ ਬਦਨਾਮ ਕੀਤਾ ਜਾ ਰਿਹਾ। ਗਾਣਿਆਂ ਦੇ ਵਿੱਚ ਵੀ ਬਦਨਾਮ ਕੀਤਾ ਜਾ ਰਿਹਾ, ਉੱਦਾਂ ਵੀ ਬਦਨਾਮ ਕੀਤਾ ਜਾ ਰਿਹਾ। ਆਹ ਪਹਿਲਗਾਮ ਦੇ ਵਿੱਚ ਆਹ ਕੀ ਵਾਪਰਿਆ, ਅਸੀਂ ਸਾਰੇ ਜਾਣੂ ਹਾਂ। ਧਰਮ ਦੇ ਨਾਂ ਦੇ ਉੱਤੇ ਗੋਲੀਆਂ ਚੱਲੀਆਂ ਨੇ ਤੇ 28 ਜਾਣੇ ਸ਼ਹੀਦ ਹੋਏ ਨੇ ਧਰਮ ਦੇ ਨਾਂ ਤੇ। ਤੇ ਅੱਜ ਜਿੰਨੀਆਂ ਲੜਾਈਆਂ ਹੋ ਰਹੀਆਂ ਨੇ, ਧਰਮ ਦੇ ਨਾਂ ਦੇ ਉੱਤੇ ਲੜਾਈਆਂ ਹੋ ਰਹੀਆਂ ਨੇ। ਤੇ ਜਿਹੜਾ ਸਿੱਖ ਧਰਮ ਦੇ ਵਿੱਚ ਆ ਜਾਂਦਾ, ਜਿਸ ਨੂੰ ਸ਼ਹੀਦ ਹੋਣ ਦਾ ਰੰਗ ਚੜ੍ਹ ਜਾਂਦਾ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਕਿ ਕਲਯੁਗੀ ਸਮੇਂ ਦੇ ਵਿੱਚ ਉਹ ਵਿਰਲੇ ਮਨੁੱਖ ਹੁੰਦੇ ਨੇ ਜਿਨ੍ਹਾਂ ਨੂੰ ਨਾਮ ਰੂਪੀ ਰੰਗ ਲੱਗਦਾ। ਲਾਲ ਰੰਗ ਤਿਸ ਕੋ ਲਗਾ, ਜਿਸ ਕੈ ਵਡ ਭਾਗਾ, ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ। ਕਿ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਜਿਸ ਮਨੁੱਖ ਨੂੰ ਲੱਗ ਜਾਂਦਾ, ਉਹ ਵੱਡਿਆਂ ਭਾਗਾਂ ਵਾਲਾ ਬਣ ਜਾਂਦਾ ਤੇ ਉਹਨਾਂ ਦੇ ਚੋਲੇ ਜਿਹੜੇ ਪਵਿੱਤਰ ਹੋ ਜਾਂਦੇ ਨੇ ਤੇ ਦੁਨੀਆ ਦੀ ਕੋਈ ਮਾਇਆ ਜਿਹੜੀ ਆ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਜੋ ਪੰਥ ਚਲਾਇਆ ਸੀ, ਨਿਰਮਲ ਪੰਥ, ਕਿ ਜਿਹੜਾ ਕਿ ਜਿਸ ਦੀ ਗਵਾਹੀ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਮਾਰਿਆ ਸਿੱਖਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ, ਜਿਹੜਾ ਇਸ ਵਿੱਚ ਹਾਜ਼ਰ ਹੋਣਾ ਚਾਹੁੰਦਾ, ਜਿਹੜਾ ਸ਼ਾਮਲ ਹੋਣਾ ਚਾਹੁੰਦਾ, ਉਸ ਨੂੰ ਆਪਣਾ ਜਿਹੜਾ ਸੀਸ ਜਿਹੜਾ ਕੁਰਬਾਨ ਕਰਨਾ ਪੈਂਦਾ ਸੀ। ਜੋ ਤਉ ਪ੍ਰੇਮ ਖਿਲਣ ਕਾ ਚਾਉ, ਸਿਰ ਧੜ ਤਲੀ ਗਲੀ ਮੇਰੀ ਆਓ, ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ।